ਸਾਰਾ।
ਵੀਰ ਚੰਦ ਹੈ ਨਾਮ ਉਹਦਾ, ਵੀਰ ਚੰਦ ਹੈ, ਭਰਾ ਹੈ ਮੇਰਾ, ਸਗਾ ਭਰਾ ਹੈ, ਮੇਰੇ ਤੋਂ ਵੱਡਾ ਹੈ। ਦੋ ਜਗ੍ਹਾ ਵੱਡਾ ਜਾਣਗੇ, ਇੱਕ ਮੇਰੇ ਤੋਂ ਵੱਡਾ ਹੋਰ ਹੈ, ਇੱਕ ਉਸ ਤੋਂ ਵੱਡਾ ਹੈ। ਮੈਂ ਸਾਰੇ ਤੋਂ ਛੋਟਾ ਹਾਂ। ਮੇਰੇ ਕੋਲ ਇੱਕ ਵਜੇ ਤੋਂ ਲੈ ਕੇ ਯਾਨੀ ਕਿ ਇੱਕ ਵੱਜ ਕੇ ਪੰਜ ਸੱਤ ਮਿੰਟ ਦੇ ਫੋਨ ਆਇਆ, ਕਹਿ ਰਿਹਾ ਵੀ ਕਹਿ ਰਿਹਾ ਉਸਨੂੰ ਟੇਕ ਪਿਆ, ਟੇਕ ਪੈਣੇ ਕਾਰਨ ਕਹਿ ਰਿਹਾ ਉਹਨੂੰ ਹਸਪਤਾਲ 'ਚ ਲੈ ਗਏ। ਹਸਪਤਾਲ ਜਾ ਕੇ ਹਸਪਤਾਲ ਜਾ ਕੇ ਉਸ ਤੋਂ ਬਾਅਦ ਕਹਿੰਦੇ ਉਹਦੀ ਡੈਥ ਹੋ ਗਈ। ਇੰਨੀ ਕੀ ਗੱਲ ਕਰੀ ਬਸ ਇਹਨਾਂ ਨੇ, ਹੋਰ ਕੋਈ ਗੱਲ ਨਹੀਂ ਕਰੀ ਇਹਨਾਂ ਨੇ, ਹੋਰ ਕੋਈ ਦੱਸਿਆ ਨਹੀਂ। ਜਾਂ ਢਿੱਲਾ ਮੱਠਾ ਵੀ ਜਿਸ ਟਾਈਮ ਉਹ ਢਿੱਲਾ ਹੋਇਆ ਤਾਂ ਮੈਂ ਉਸ ਟਾਈਮ ਕਿਉਂ ਨਹੀਂ ਦੱਸਿਆ? ਜਦ ਕੰਮ ਪੂਰਾ ਹੋ ਗਿਆ ਫਿਰ ਦੱਸ ਰਹੇ ਵੀ ਇਹ ਕੰਮ ਹੋ ਗਿਆ।
ਹੂੰ ਪਰ ਤੁਹਾਨੂੰ ਕੀ ਲੱਗ ਰਿਹਾ?
ਦੇਖਦੇ ਕਿਆ ਬਣਦਾ ਹੁਣ, ਉਹ ਤਾਂ ਰਿਪੋਰਟ ਕਰਾਇਆ ਕੋਈ।
ਸਾਨੂੰ ਇੱਕ ਲੈਟਰ ਅਹ, ਜੇਲ੍ਹ ਵੱਲੋਂ ਮੌਸੂਲ ਹੋਇਆ, ਜਿਹੜਾ ਇਹ ਵੀਰ ਸਿੰਘ ਪੁੱਤਰ ਦੀਵਾਨ ਚੰਦ, ਇਹ ਬਨੂੜ ਦਾ ਰਹਿਣ ਵਾਲਾ ਹੈ। ਇਹ ਕਿਸੇ ਮਸਲੇ 'ਚ ਅਮ, ਜੇਲ੍ਹ ਵਿੱਚ ਬੰਦ ਸੀਗਾ ਤੇ ਇਹਦੀ ਡੈਥ ਹੋ ਗਈ। ਇਹਦੀ ਕਾਰਵਾਈ ਅਮ, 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 ਕੋਰਟ ਵੱਲੋਂ ਹੋਊਗੀ। ਜੱਜ ਸਾਹਿਬ ਇਹਨੂੰ ਕਾਰਵਾਈ ਕਰਨਗੇ। ਜੋ ਇਹ ਡੈੱਡ ਬੋਡੀ ਇੱਥੇ ਡੈੱਡ ਹਾਊਸ 'ਚ ਪਈ ਹੈ, ਜੋ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਊਗੀ, ਉਹ ਕੋਰਟ ਵੱਲੋਂ ਕੀਤੀ ਜਾਣੀ, ਉਹ ਅਮਲ ਵਿੱਚ ਲਿਆਂਦੀ ਜਾਊਗੀ।
ਸਾਰਾ।
ਵੀਰ ਚੰਦ ਹੈ ਨਾਮ ਉਹਦਾ, ਵੀਰ ਚੰਦ ਹੈ, ਭਰਾ ਹੈ ਮੇਰਾ, ਸਗਾ ਭਰਾ ਹੈ, ਮੇਰੇ ਤੋਂ ਵੱਡਾ ਹੈ। ਦੋ ਜਗ੍ਹਾ ਵੱਡਾ ਜਾਣਗੇ, ਇੱਕ ਮੇਰੇ ਤੋਂ ਵੱਡਾ ਹੋਰ ਹੈ, ਇੱਕ ਉਸ ਤੋਂ ਵੱਡਾ ਹੈ। ਮੈਂ ਸਾਰੇ ਤੋਂ ਛੋਟਾ ਹਾਂ। ਮੇਰੇ ਕੋਲ ਇੱਕ ਵਜੇ ਤੋਂ ਲੈ ਕੇ ਯਾਨੀ ਕਿ ਇੱਕ ਵੱਜ ਕੇ ਪੰਜ ਸੱਤ ਮਿੰਟ ਦੇ ਫੋਨ ਆਇਆ, ਕਹਿ ਰਿਹਾ ਵੀ ਕਹਿ ਰਿਹਾ ਉਸਨੂੰ ਟੇਕ ਪਿਆ, ਟੇਕ ਪੈਣੇ ਕਾਰਨ ਕਹਿ ਰਿਹਾ ਉਹਨੂੰ ਹਸਪਤਾਲ 'ਚ ਲੈ ਗਏ। ਹਸਪਤਾਲ ਜਾ ਕੇ ਹਸਪਤਾਲ ਜਾ ਕੇ ਉਸ ਤੋਂ ਬਾਅਦ ਕਹਿੰਦੇ ਉਹਦੀ ਡੈਥ ਹੋ ਗਈ। ਇੰਨੀ ਕੀ ਗੱਲ ਕਰੀ ਬਸ ਇਹਨਾਂ ਨੇ, ਹੋਰ ਕੋਈ ਗੱਲ ਨਹੀਂ ਕਰੀ ਇਹਨਾਂ ਨੇ, ਹੋਰ ਕੋਈ ਦੱਸਿਆ ਨਹੀਂ। ਜਾਂ ਢਿੱਲਾ ਮੱਠਾ ਵੀ ਜਿਸ ਟਾਈਮ ਉਹ ਢਿੱਲਾ ਹੋਇਆ ਤਾਂ ਮੈਂ ਉਸ ਟਾਈਮ ਕਿਉਂ ਨਹੀਂ ਦੱਸਿਆ? ਜਦ ਕੰਮ ਪੂਰਾ ਹੋ ਗਿਆ ਫਿਰ ਦੱਸ ਰਹੇ ਵੀ ਇਹ ਕੰਮ ਹੋ ਗਿਆ।
ਹੂੰ ਪਰ ਤੁਹਾਨੂੰ ਕੀ ਲੱਗ ਰਿਹਾ?
ਦੇਖਦੇ ਕਿਆ ਬਣਦਾ ਹੁਣ, ਉਹ ਤਾਂ ਰਿਪੋਰਟ ਕਰਾਇਆ ਕੋਈ।
ਸਾਨੂੰ ਇੱਕ ਲੈਟਰ ਅਹ, ਜੇਲ੍ਹ ਵੱਲੋਂ ਮੌਸੂਲ ਹੋਇਆ, ਜਿਹੜਾ ਇਹ ਵੀਰ ਸਿੰਘ ਪੁੱਤਰ ਦੀਵਾਨ ਚੰਦ, ਇਹ ਬਨੂੜ ਦਾ ਰਹਿਣ ਵਾਲਾ ਹੈ। ਇਹ ਕਿਸੇ ਮਸਲੇ 'ਚ ਅਮ, ਜੇਲ੍ਹ ਵਿੱਚ ਬੰਦ ਸੀਗਾ ਤੇ ਇਹਦੀ ਡੈਥ ਹੋ ਗਈ। ਇਹਦੀ ਕਾਰਵਾਈ ਅਮ, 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 ਕੋਰਟ ਵੱਲੋਂ ਹੋਊਗੀ। ਜੱਜ ਸਾਹਿਬ ਇਹਨੂੰ ਕਾਰਵਾਈ ਕਰਨਗੇ। ਜੋ ਇਹ ਡੈੱਡ ਬੋਡੀ ਇੱਥੇ ਡੈੱਡ ਹਾਊਸ 'ਚ ਪਈ ਹੈ, ਜੋ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਊਗੀ, ਉਹ ਕੋਰਟ ਵੱਲੋਂ ਕੀਤੀ ਜਾਣੀ, ਉਹ ਅਮਲ ਵਿੱਚ ਲਿਆਂਦੀ ਜਾਊਗੀ।